ਫਿਕਰੋ ਫਿਕਰੀ ਹੋਇਆ ਉਹ ਇਨਸਾਨ ਕਦੋਂ ਉਹ ਛੋਟੇ ਜਿਹੇ ਪੇਟ ਤੋਂ ਪੇਟ ਦਾ ਭੜੋਲਾ ਬਣ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ। ਕਾਰਨ ਇਹੀ ਹੁੰਦਾ, ਬ੍ਰੇਨ ਦੇ ਨਰਵਸ ਤੰਤਰ ਬਹੁਤ ਜ਼ਿਆਦਾ ਕੰਮ ਕਰ ਰਿਹਾ ਹੁੰਦਾ, ਜਿਹਦੇ ਨਾਲ ਮੈਟਾਬੋਲਿਕ ਸਿਸਟਮ, ਭਾਵ ਪੇਟ ਦੇ ਜਿਹੜੇ ਕੰਮ ਆ, ਲੀਵਰ ਦੇ ਕੰਮ ਆ, ਉਹ ਵਿਗੜ ਜਾਂਦੇ ਨੇ। ਘੱਟ ਖਾਂਦਾ ਸਰੀਰ, ਉਹਦੀ ਜ਼ਿਆਦਾ ਫੈਟ ਬਣਾਉਂਦਾ। ਇਹ ਉਹੀ ਸਰੀਰ ਹੁੰਦਾ ਜਿਹੜਾ ਬਚਪਨ 'ਚ, ਟੀਨ ਏਜ 'ਚ ਜਦੋਂ ਗਰਾਊਂਡ 'ਚ ਖੇਡਦੇ ਸੀ, ਕੁੱਦਦੇ ਸੀ, ਯਾਰਾਂ ਦੋਸਤਾਂ ਦੇ ਵਿੱਚ ਹੱਸਦੇ ਸੀ ਉੱਚੀ ਉੱਚੀ, ਉਦੋਂ ਚਾਰ ਰੋਟੀਆਂ ਖਾਂਦਾ, ਤਿੰਨ ਦੀ ਭੁੱਖ ਹੁੰਦੀ ਸੀ। ਇੱਕ ਵੱਧ ਖਾ ਕੇ ਵੀ ਸਰੀਰ 4 ਘੰਟੇ 'ਚ ਹੀ ਪਚਾ ਜਾਂਦਾ ਸੀ। ਲੇਕਿਨ ਜਿਵੇਂ 25-30 ਸਾਲ ਨੂੰ ਕ੍ਰਾਸ ਕਰਦਾ ਬੰਦਾ, ਰੋਟੀਆਂ ਤਿੰਨ ਦੀ ਭੁੱਖ ਹੁੰਦੀ ਹੈ, ਕਹਿੰਦਾ ਢਾਈ ਖਾਵਾਂ, ਜੇ ਅੱਧੀ ਵੱਧ ਖਾਧੀ ਗਈ ਰਾਤ ਨੂੰ ਨੀਂਦ ਨਹੀਂ ਆਉਣੀ, ਪਾਸੇ ਮਾਰੂੰਗਾ। ਸੋ ਕਾਰਨ ਇਹਦੇ ਵਿੱਚ ਇਹੀ ਹੁੰਦਾ ਹੈ ਕਿ ਸਰੀਰ ਦਾ ਜਿਹੜਾ ਮੈਟਾਬੋਲਿਕ ਸਿਸਟਮ ਹੈ, ਜਿਹਨੇ ਉਹ ਘਰਾੜੀ ਹੈ, ਜਿਹਨੇ ਜੂਸ ਕੱਢਣਾ ਹੈ, ਰਸ ਕੱਢ ਕੇ ਸੈੱਲਾਂ ਨੂੰ ਦੇਣਾ ਤੇ ਪੂਰੇ ਤੰਤਰ ਨੂੰ ਚਾਲੂ ਕਰਨਾ, ਉਹ ਕਮਜ਼ੋਰ ਹੋ ਚੁੱਕੀ ਹੁੰਦੀ ਹੈ। ਹੁਣ ਉਹ ਅੱਧਾ ਗੰਨਾ ਬਿਨਾਂ ਜੂਸ ਕੱਢੇ ਹੀ ਅੱਗੇ ਭੇਜ ਦਿੰਦੀ ਹੈ, ਜਿਹਨੂੰ ਕਹਿੰਦੇ ਅਪਚਿਆ ਹੋਇਆ ਖਾਣਾ।